ਸਤਿ ਸ੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ JTN news. ਤੇ ਅੱਜ ਅਸੀਂ ਖੜੇ ਹਾਂ ਪਿੰਡ ਵਜ਼ੀਰ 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 ਖੇੜਾ, ਸੌਰੀ ਵਜ਼ੀਰ ਖੇੜਾ। ਤੇ ਉੱਥੇ ਇੱਕ ਜਿਵੇਂ ਤੁਹਾਨੂੰ ਤਾਂ ਪਹਿਲਾਂ ਪਤਾ ਕਿ ਵੀ ਸਾਡੀਆਂ ਵੀਡੀਓ ਤੁਸੀਂ ਹਰ ਰੋਜ਼ ਦੇਖਦੇ ਹੋ, ਜਿਹੜਾ ਧੀਆਂ ਨੂੰ ਵਸਾਉਣ ਦੇ ਮਤਲਬ ਲੈ ਕੇ ਚੱਲੇ ਹੋਏ ਨੇ ਅਹ ਨਹਿੰਗ ਸਿੰਘ ਫੌਜਾਂ, ਉਸ ਦੇ ਮਸਲੇ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ। ਅਸੀਂ ਇੱਕ ਬੇਨਤੀ ਜ਼ਰੂਰ ਕਰਾਂਗੇ ਕਿ ਜਿੰਨੇ ਵੀ ਸਾਡੇ punjab ਦੇ ਵਿੱਚ ਨਿਹੰਗ ਸਿੰਘ ਅਹ ਖਾਸ ਕਰਕੇ ਬਾਣੇ ਦੇ ਵਿੱਚ ਨੇ, ਜਿੰਨੀਆਂ ਵੀ ਸਾਡੀਆਂ ਮਤਲਬ ਜਥੇਬੰਦੀਆਂ ਨੇ, ਉਹਨਾਂ ਨੂੰ ਅਸੀਂ ਕਹਾਂਗੇ ਕਿ ਇਸ ਮਸਲੇ ਦੇ ਵਿੱਚ ਯਾਰ ਆਪਾਂ ਜ਼ਰੂਰ ਅੱਗੇ ਆਓ। ਕਈ ਵਾਰ ਕੀ ਹੁੰਦਾ ਕਿ ਅਸੀਂ ਕੋਰਟਾਂ ਦੇ ਚੱਕਰਾਂ ਦੇ ਵਿੱਚ ਪੈ ਕੇ ਘਰ ਸਾਡੇ ਬਰਬਾਦ ਹੋ ਜਾਂਦੇ ਨੇ ਤੇ ਕਈ ਵਾਰੀ ਸਾਡੀਆਂ ਪੰਚਾਇਤਾਂ ਤੋਂ ਵੀ ਮਤਲਬ ਮਸਲੇ ਹੱਲ ਨਹੀਂ ਹੁੰਦੇ, ਉਹ ਸਾਡੇ ਨਿਹੰਗ ਸਿੰਘ ਫੌਜਾਂ ਨੇ ਮਸਲੇ ਵੀ ਹੱਲ ਕੀਤੇ ਨੇ। ਸੋ ਉਸੇ ਲੜੀ ਦੇ ਤਹਿਤ ਅੱਜ ਇੱਕ ਇੱਥੇ ਸਾਡੀ ਭੈਣ ਖੜੀ ਆ ਤੇ ਉਹਦਾ ਕੋਈ ਚਲੋ ਪਰਿਵਾਰਾਂ ਦੇ ਵਿੱਚ ਚੱਲਦਾ ਰਹਿੰਦਾ, ਆਪਸ ਦੇ ਵਿੱਚ ਹਰੇਕ ਦੀ ਹੁੰਦਾ ਇਹ, ਤੇ ਉਸ ਨੂੰ ਲੈ ਕੇ ਇੱਥੇ ਅੱਜ ਅਹ, ਨਿਹੰਗ ਸਿੰਘ ਫੌਜਾਂ ਆਈਆਂ ਨੇ। ਤੇ ਇਹ ਮਤਲਬ ਮਸਲਾ ਕੀ ਸੀ ਤੇ ਕੀ ਕਾਰਨ ਸੀ, ਆਪਾਂ ਸਾਰਾ ਅਹ, ਸਾਡੇ ਅਮ, ਜਥੇਦਾਰ ਜਗਰਾਜ ਸਿੰਘ ਜੀ ਉਹਨਾਂ ਤੋਂ ਆਪਾਂ ਜਾਣ ਦਿਆਂਗੇ।
ਬਈ ਦੋਏ ਧਿਰਾਂ ਨੂੰ ਇਹ ਚੀਜ਼ਾਂ ਸਮਝਣਾ ਚਾਹੀਦੀਆਂ ਵੀ ਕਿੱਧਰ ਜਾਂਦੇ ਆ। ਵਕੀਲਾਂ ਤੋਂ ਬਚੋ, ਕਚਹਿਰੀਆਂ ਤੋਂ ਬਚੋ। ਅਸੀਂ ਉਰੇ ਵੀ ਇਹ ਮਸਲੇ 'ਚ ਆਇਆ, ਕਿਹੜਾ ਕੀ ਪਿੰਡ ਹੈ, ਵਜ਼ੀਰ ਵਜ਼ੀਰ ਖੇੜਾ। ਇਹਨਾਂ ਨੂੰ ਵੀ ਸਮਝਾਇਆ, ਇਹਨਾਂ ਦੀ ਵੀ ਸੁਣੀ ਹੈ, ਉਹਨਾਂ ਦੀ ਵੀ ਸੁਣੀ ਹੈ, ਪਰ ਅਸੀਂ ਦੋਨੇ ਤਰ੍ਹਾਂ ਮੂਹਰੇ ਬੇਨਤੀ ਕੀਤੀ ਹੈ ਵੀ ਭਾਈ ਇਹ ਗੱਲ ਲਵੇ ਲਾਓ, ਇਹ ਸਮਝੌਤਾ ਹੋਣਾ ਚਾਹੀਦਾ। ਪਰ ਦੋਨੇ ਤਰ੍ਹਾਂ ਦੀ ਅਸੀਂ ਗੱਲ ਸੁਣ ਲਈ, ਇਹ ਗੱਲ ਲਵੇ ਲੱਗ ਜੂ ਤੇ ਕੋਈ ਨਾ ਫੇਰ ਤਰੀਕ ਦਿੱਤੀ ਹੈ, ਫੇਰ ਅਸੀਂ ਆਵਾਂਗੇ। ਇਹ ਲਵੇ ਲਾਉਣ ਦੀ ਪੂਰੀ ਕੋਸ਼ਿਸ਼ ਹੈ ਸਾਡੀ, ਕੋਸ਼ਿਸ਼ ਕਰਾਂਗੇ ਵੀ, ਹੋਰ ਵੀ ਕਰਾਂਗੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਆਪ ਸੰਗਤਾਂ ਨੂੰ ਪਤਾ ਹੀ ਜੀ ਕਿ ਆਪਣੇ ਕੋਲੇ ਧੀਆਂ ਦੇ ਮਸਲੇ ਆ ਰਹੇ ਨੇ ਬਹੁਤ ਹੀ ਜ਼ਿਆਦਾ, ਹਨਾ। ਤੇ ਅੱਜ ਆਪਣੇ ਕੋਲੇ ਚੋਟੀਆਂ ਪਿੰਡ ਤੋਂ ਮਸਲਾ ਆਇਆ ਸੀਗਾ, ਜੋ ਆਪਾਂ ਨੇ ਪਹਿਲਾਂ ਵੀਡੀਓ ਸਾਂਝੀ ਕੀਤੀ ਹੋਈ ਆ, ਠੀਕ ਹੈ ਜੀ। ਤੇ ਅੱਜ ਅਸੀਂ ਵਜ਼ੀਰ ਖੇੜੇ ਪਹੁੰਚੇ ਸੀਗੇ ਪੰਚਾਇਤ ਲੈ ਕੇ, ਤੇ ਨਾਲ ਕੁੜੀ ਵੀ ਆਈ ਹੈਗੀ, ਕੁੜੀ ਦਾ ਮਾਂ ਪਿਓ ਆਇਆ, ਜਥੇਬੰਦੀ ਆਈ ਹੈ, ਗੱਲਬਾਤ ਕੀਤੀ ਹੈ ਜੀ ਉਰੇ। ਤੇ ਜਿਹੜੀ ਇੱਥੋਂ ਦੀ ਪੰਚਾਇਤ ਆ ਵਜ਼ੀਰ ਖੇੜੇ ਦੀ, ਇਹਨਾਂ ਨੇ ਸਾਥੋਂ ਇੱਕ ਤਰੀਕ ਤੱਕ ਦਾ ਟਾਈਮ ਲੈਤਾ। ਗੱਲ ਕੁਝ ਵੀ ਨਹੀਂ ਹੋਈ ਜੀ ਇਹਨਾਂ ਦੀ, ਬਸ ਆਪਸ ਦੇ ਵਿੱਚ ਪਰਿਵਾਰ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਝਗੜੇ ਸ਼ੁਰੂ ਹੁੰਦੇ ਨੇ। ਤੇ ਇੱਕ ਤਰੀਕ ਤੱਕ ਟਾਈਮ ਦਿੱਤਾ ਜੀ ਇਹਨਾਂ ਨੇ, ਇੱਕ ਤਰੀਕ ਨੂੰ ਆਪਾਂ ਦੁਬਾਰੇ ਆਵਾਂਗੇ, ਜੋ ਵੀ ਇਹਨਾਂ ਦਾ ਫੈਸਲਾ ਹੋਊਗਾ, ਕੋਈ ਖਾਸ ਗੱਲ ਨਹੀਂ ਹੈਗੀ, ਲਵੇ ਲੱਗ ਜੂ ਫੈਸਲਾ ਇਹਨਾਂ ਦਾ।
ਤੇ ਅਸੀਂ ਇਹੀ ਕਹਿੰਦੇ ਆਂਗੇ ਵੀ ਨਿੱਕੀਆਂ ਨਿੱਕੀਆਂ ਗੱਲਾਂ ਤੇ ਨਾ ਤੁਸੀਂ ਝਗੜਿਆ ਕਰੋ, ਜਿਹੜੀ ਗੱਲ ਹੁੰਦੀ ਆ ਆਪਸ ਦੇ ਵਿੱਚ ਬਹਿ ਕੇ ਸਮਝਾਇਆ ਕਰੋ ਭਾਈ, ਆਪਸ ਦੇ ਘਰ ਦੇ ਵਿੱਚ ਬਹਿ ਕੇ ਗੱਲਬਾਤ ਕਰਿਆ ਕਰੋ, ਕਿਉਂਕਿ ਜਦੋਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਲੜਨ ਲੱਗ ਗਏ, ਬਾਹਰ ਵਾਗੇ, ਕਿਤੇ ਥਾਣੇ ਵਾਗੇ, ਕੋਰਟ ਕਚਹਿਰੀਆਂ ਵਾਗੇ, ਇੱਥੋਂ ਫਿਰ ਘਰ ਪਾਟਦੇ ਪਾਟਦੇ ਪਾਟ ਜਾਂਦੇ ਆ। ਇਹੀ ਕਹਿਣੇ ਆ ਜੀ ਸਾਰੀ ਸੰਗਤ ਨੂੰ ਵੀ ਭਾਈ ਆਪਦਾ ਰਲ ਮਿਲ ਕੇ ਰਹੋ, ਪਿਆਰ ਨਾਲ ਰਹੋ। ਤੇ ਸਾਡੀ ਜਥੇਬੰਦੀ ਪਹੁੰਚੀ ਆ, ਪੰਚਾਇਤ ਨੇ ਵਜ਼ੀਰ ਖੇੜੇ ਦੀ ਨੇ ਇੱਕ ਤਰੀਕ ਤੱਕ ਦਾ ਟਾਈਮ ਲੈਤਾ। ਅਸੀਂ ਇੱਕ ਤਰੀਕ ਨੂੰ ਪਹੁੰਚਾਂਗੇ, ਗੱਲਬਾਤ ਕਰਾਂਗੇ, ਜੋ ਵੀ ਮਸਲਾ ਹੋਊਗਾ, ਫੈਸਲਾ ਹੋਊਗਾ, ਉਹ ਆਪ ਸੰਗਤਾਂ ਨੂੰ ਦੱਸਿਆ ਜਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਪਿੰਡੋਂ ਚੋਟੀਆਂ ਤੋਂ ਵਜ਼ੀਰ ਖੇੜੇ ਕੁੜੀ ਵਿਆਹੀ ਹੋਈ ਸੀ ਤੇ ਉਹਨਾਂ ਦਾ ਆਪਸੀ ਝਗੜਾ ਚੱਲ ਰਿਹਾ ਸੀਗਾ ਲਗਭਗ ਤਿੰਨ ਕੁ ਸਾਲ ਤੋਂ ਚਾਰ ਸਾਲ ਤੋਂ। ਤੇ ਆਪਣੇ ਜਥੇਦਾਰ ਜੀ ਬਾਬਾ ਜੀ ਹੋਰੀ ਸਾਰੇ ਆਏ, ਉਹਨਾਂ ਨੇ ਗੱਲਬਾਤ ਕੀਤੀ ਸਾਰਿਆਂ ਨਾਲ ਤੇ ਮਸਲਾ ਲਵੇ ਲੱਗਣ ਦੀ ਕਗਾਰ ਤੇ ਹੈ। ਤੇ ਬਸ ਹੁਣ ਪੰਚ- ਇੱਥੋਂ ਦੀ ਪੰਚਾਇਤ ਨੇ, ਵਜ਼ੀਰ ਖੇੜੇ ਦੀ ਨੇ ਸਾਨੂੰ ਸਮਾਂ ਦਿੱਤਾ ਹੈ ਜੋ ਇੱਕ ਤਰੀਕ ਦਾ, ਤੇ ਅਸੀਂ ਉਦੋਂ ਆ ਕੇ ਬਾਬਾ ਜੀ ਹੋਰਾਂ ਦੇ ਸਾਥ ਨਾਲ ਅਸੀਂ ਇਹ ਮਸਲਾ ਹੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹ ਤੁਸੀਂ ਦੇਖਿਆ ਅਹ ਕਿ ਸਾਡੇ ਨਹਿੰਗ ਸਿੰਘ ਫੌਜਾਂ ਤੇ ਸਰਪੰਚ ਸਾਹਿਬ ਵੀ ਖੜੇ ਨੇ, ਸਾਰੀ ਪੰਚਾਇਤ ਖੜੀ ਆ। ਤੇ ਦੂਸਰਾ ਅਸੀਂ ਧੰਨਵਾਦ ਕਰਦੇ ਹਾਂ ਇੱਥੋਂ ਦੀ ਪੰਚਾਇਤ ਦਾ ਤੇ ਇੱਥੋਂ ਦੇ ਵਸਨੀਕ ਲੋਕਾਂ ਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਤਿਕਾਰ ਕੀਤਾ। ਤੇ ਅਸੀਂ ਆਪਾਂ ਵੀਡੀਓ ਦੇ ਵਿੱਚ ਦੇਖ ਲਿਆ ਕਿ ਮਤਲਬ ਹੱਲ ਹੋ ਜਾਊਗਾ। ਥੋੜਾ ਥੋੜਾ ਮੋਟਾ ਸਾਰੀਆਂ ਗੱਲਾਂ ਦੇ ਵਿੱਚ ਫਰਕ ਹੁੰਦਾ, ਸਾਰੇ ਪਰਿਵਾਰਾਂ ਦੇ ਵਿੱਚ ਹੁੰਦਾ, ਕਿਸੇ ਇੱਕ ਦਾ ਕਸੂਰ ਨਹੀਂ ਹੁੰਦਾ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਜ਼ਰੂਰ ਸ਼ੇਅਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ, ਤਾਂ ਕਿ ਜਿਹੜੇ ਸਾਡੇ ਪਰਿਵਾਰਾਂ ਦੇ ਵਿੱਚ ਥੋੜੀਆਂ ਥੋੜੀਆਂ ਗੱਲਾਂ ਤੋਂ ਹੀ ਫਰਕ ਪੈ ਜਾਂਦੇ ਨੇ, ਉਹ ਕਿਸੇ ਹੋਰ ਦਾ ਪਰਿਵਾਰ ਜਰ ਨਾ ਉਜੜ ਸਕੇ। ਵੀਰ ਅ, ਨਗਰ ਅ, ਦੀਆਂ ਰਿਪੋਰਟਾਂ ਤੇ ਨਹਿੰਗ ਸਿੰਘ ਫੌਜਾਂ ਦੇਖ ਸਕਦੇ ਹੋ। ਹੁਣ ਅਸੀਂ ਇੱਥੋਂ ਚਾਲੇ ਪਾਉਣ ਲੱਗਿਆਂਗੇ ਤੇ ਅਗਲੀ ਤਰੀਕ ਮਤਲਬ ਪੰਚਾਇਤ ਨੇ ਰੱਖ ਦਿੱਤੀ ਗਈ ਗੀ ਤੇ ਹੋ ਸਕਦਾ ਵੀ ਕੋਈ ਮਤਲਬ ਹੱਲ ਹੋ ਜਾਊਗਾ ਪਰਿਵਾਰ ਦਾ ਜੋ ਮਨ ਮਨ ਮੁਟਾਵ ਚੱਲਿਆ ਹੋਇਆ। ਤੇ ਸਾਡੀਆਂ ਨਹਿੰਗ ਸਿੰਘ ਫੌਜਾਂ ਆ ਰਹੀਆਂ ਨੇ।